ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਹੜਾ shiromani Akali Dal ਵੱਲੋਂ ਹਲਕਾ ਗਿੱਦੜਬਾਹਾ ਦੀ ਚੋਣ ਲੜੇਗਾ? ਸਰਦਾਰ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਜਾਂ ਉਹਨਾਂ ਦੇ ਸੁਪੁੱਤਰ ਅਨੰਤਵੀਰ ਬਾਦਲ? ਡਿੰਪੀ ਢਿੱਲੋਂ ਨੇ ਪਾਰਟੀ ਕਿਉਂ ਛੱਡੀ? ਡਿੰਪੀ ਢਿੱਲੋਂ ਤੇ shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦੀਆਂ ਬਾਹਾਂ ਸੀ, ਫੈਮਿਲੀ ਰਿਲੇਸ਼ਨਸ਼ਿਪ ਸੀ। ਜਦੋਂ ਪੱਤਰਕਾਰਾਂ ਨੇ ਡਿੰਪੀ ਢਿੱਲੋਂ ਦੇ ਨਾਲ ਅੱਜ ਤੋਂ ਲਗਭਗ ਡੇਢ ਮਹੀਨਾ ਪਹਿਲਾਂ ਗੱਲ ਕੀਤੀ, ਉਹਨਾਂ ਨੇ ਕਿਹਾ, ਮੈਂ ਕਿਸੇ ਵੀ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਨਹੀਂ ਹੋ ਸਕਦਾ, ਉਹ ਮੇਰਾ ਭਾਰ ਨਹੀਂ ਸਹਿ ਸਕਦੇ ਕਿਉਂਕਿ ਮੇਰਾ ਭਾਰ ਹੀ ਬਹੁਤ ਜ਼ਿਆਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਡੀ ਦੇ ਵਿੱਚ ਬੈਠ ਕੇ ਇਕੱਠੇ ਖਾਣਾ ਖਾਂਦੇ ਹਾਂ। ਜਦੋਂ ਉਹ ਆਪਣੇ ਪਿੰਡ ਆਉਂਦੇ ਨੇ ਤੇ ਪਹਿਲ ਦੇ ਆਧਾਰ ਤੇ ਮੈਂ ਉੱਥੇ ਜਾਂਦਾ, ਗੱਲਬਾਤ ਕੀਤੀ ਜਾਂਦੀ ਹੈ। ਪਰਿਵਾਰਕ ਰਿਲੇਸ਼ਨਸ਼ਿਪ ਨੇ ਮੇਰੇ ਨਾਲ ਅਤੇ ਉਹਨਾਂ ਨੂੰ ਮੈਂ ਕਿਸੇ ਵੀ ਹਾਲਤ ਦੇ ਵਿੱਚ ਛੱਡ ਨਹੀਂ ਸਕਦਾ, shiromani Akali Dal ਨੂੰ ਵੀ ਅਤੇ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਨੇ ਕਿਹਾ ਕਿ ਜੇਕਰ ਮੇਰਾ ਸਿਆਸਤ ਵਿੱਚ ਕਿਸੇ ਨੇ ਬੂਟਾ ਲਾਇਆ ਹੈ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਬਾਅਦ ਵਿੱਚ 15 ਦਿਨਾਂ ਬਾਅਦ ਤੋਂ ਆਮ ਆਦਮੀ ਪੱਤਾ ਖੇਡਿਆ, ਪੱਤੇ ਦੇ ਵਿੱਚ ਉਹ ਲੈ ਗਏ ਡਿੰਪੀ ਢਿੱਲੋਂ ਨੂੰ ਪੱਟ ਕੇ। ਦੱਸਿਆ ਜਾ ਰਿਹਾ ਹੈ ਕਿ ਕਿਸੇ ਫਿਲਮੀ ਸਟਾਰ ਨੇ ਸੈਟਿੰਗ ਕਰਾਈ ਹੈ ਭਗਵੰਤ ਮਾਨ ਅਤੇ ਡਿੰਪੀ ਢਿੱਲੋਂ ਦੀ। ਡਿੰਪੀ ਢਿੱਲੋਂ ਦਾ ਤੈਅ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਅਮਨ ਅਰੋੜਾ ਦੇ ਨਾਲ ਡਿੰਪੀ ਢਿੱਲੋਂ ਨੂੰ ਦੇਖਿਆ ਜਾ ਰਿਹਾ ਹੈ ਅਤੇ ਡਿੰਪੀ ਢਿੱਲੋਂ ਉਦਘਾਟਨ ਕਰਦੇ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਵੀ ਖਿਲਾਰਾ ਪਿਆ ਹੋਇਆ ਹੈ ਡਿੰਪੀ ਢਿੱਲੋਂ ਦੀ ਟਿਕਟ ਨੂੰ ਲੈ ਕੇ, ਲੇਕਿਨ ਨਾਮ ਤੇ ਮੋਹਰ ਲੱਗ ਚੁੱਕੀ ਹੈ। ਮੁੜ ਕੇ ਗੱਲ ਆਉਂਦੇ ਹਾਂ shiromani Akali Dal ਵੱਲੋਂ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਵੱਡੇ ਇਲਜ਼ਾਮ ਲਗਾਏ ਸੀ ਡਿੰਪੀ ਢਿੱਲੋਂ ਨੇ Manpreet Badal ਅਤੇ ਸੁਖਬੀਰ ਬਾਦਲ ਤੇ ਕਿ ਅੰਦਰੋਂ ਇੱਕ ਦੂਜੇ ਦੇ ਨਾਲ ਇਹ ਘਿਓ ਖਿਚੜੀ ਨੇ, ਇੱਕ ਦੂਜੇ ਦੇ ਘਰਾਂ ਦੇ ਵਿੱਚ ਆਉਣਾ ਜਾਣਾ ਬਣਿਆ ਹੋਇਆ ਹੈ, ਬਾਹਰੋਂ ਕੁਝ ਹੋਰ ਨੇ, ਅੰਦਰੋਂ ਕੁਝ ਹੋਰ ਨੇ। ਇਸ ਨੂੰ ਲੈ ਕੇ ਹੁਣ ਇੱਕ ਵੱਡੀ ਅਪਡੇਟ ਆਈ ਹੈ ਕਿ Manpreet Badal ਅੱਕ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਤੋਂ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਅਹੁਦਾ ਉਹਨਾਂ ਨੂੰ ਨਹੀਂ ਦਿੱਤਾ, ਜਸਟ ਐਜ਼ ਏ ਆਗੂ ਉਹ ਕੰਮ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਚੋਣ ਲੜਾਉਣ ਦਾ ਨਾਮ ਵੀ ਨਹੀਂ ਆ ਰਿਹਾ ਵੀ ਭਾਈ, ਕਿਉਂਕਿ ਪਰਮਪਾਲ ਕੌਰ ਸਿੱਧੂ ਨੇ ਦਾਅਵਾ ਠੋਕ ਦਿੱਤਾ ਹੈ। ਉਹਨੇ ਕਿਹਾ ਕਿ ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ ਮੈਂ ਲੜਾਂਗੀ ਭਾਰਤੀ ਜਨਤਾ ਪਾਰਟੀ ਵੱਲੋਂ। ਜੇਕਰ Manpreet Badal ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ, ਉਹ ਗੱਲ ਹੈ। ਤੇ ਫਿਰ ਉਹਨਾਂ ਨੇ ਕੀ ਕਰਨਾ ਭਾਰਤੀ ਜਨਤਾ ਪਾਰਟੀ ਦੇ ਵਿੱਚ? ਕਿਉਂਕਿ ਜਿਹੜੇ ਬੰਦੇ ਨੇ ਸਿਆਸਤ ਕੀਤੀ ਹੋਵੇ, ਜਿਹੜੇ ਬੰਦੇ ਦੀ ਗੱਡੀ ਲਾਲ ਹੋਵੇ ਤੇ ਨਾਲ ਬਾਡੀਗਾਰਡ ਹੋਣ, ਉਹ ਅੱਜ ਉਹ ਸੱਖਣਾ ਫਿਰਦਾ ਹੋਵੇ। ਵਜ਼ਾਰਤ ਕੀਤੀ ਹੈ, ਫਾਈਨੈਂਸ਼ੀਅਲ ਮਿਨਿਸਟਰ ਰਹੇ ਨੇ, ਫਾਈਨਾਂਸ ਜਿਹੜਾ ਕੰਪੇਨ ਚਲਾਈ ਗਈ ਹੈ Manpreet Badal ਵੱਲੋਂ। ਸੂਤਰ ਦੱਸਦੇ ਨੇ ਕਿ Manpreet Badal ਬਸ ਅਗਲੇ ਹਫਤੇ shiromani Akali Dal ਦੇ ਵਿੱਚ ਬੜੇ ਵੱਡੇ ਪੱਧਰ ਤੇ ਰਸਮੀ ਤਰੀਕੇ ਦੇ ਨਾਲ ਸ਼ਮੂਲੀਅਤ ਕਰਨ ਜਾ ਰਹੇ ਨੇ ਅਤੇ ਨਾਲ ਦੀ ਨਾਲ ਹਲਕਾ ਜਿਮਨੀ ਚੋਣ ਲੜਨਗੇ ਗਿੱਦੜਬਾਹਾ ਤੋਂ। ਅੰਦਰ ਖਾਤੇ ਸੈਟਿੰਗ ਹੋਈ ਹੈ। ਡਿੰਪੀ ਢਿੱਲੋਂ ਨੇ ਜਿਹੜਾ ਵਾਅਦਾ ਕੀਤਾ ਸੀ, ਜਿਹੜਾ ਖੁਲਾਸਾ ਕੀਤਾ ਸੀ ਕਿ ਸੁਖਬੀਰ ਬਾਦਲ ਅਤੇ Manpreet Badal ਅੰਦਰੋਂ ਅੰਦਰੀ ਇੱਕੋ ਜਿਹੇ ਨੇ, ਉਹ ਅੱਜ ਖੁਲਾਸਾ ਜੱਗ ਜ਼ਾਹਿਰ ਹੋ ਗਿਆ ਹੈ। ਸੂਤਰ ਦੱਸ ਰਹੇ ਨੇ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਅਤੇ ਸ਼ਮੂਲੀਅਤ ਕਰਨਗੇ, ਸ਼ਾਮਲ ਹੋ ਜਾਣਗੇ Manpreet Badal shiromani Akali Dal ਦੇ ਵਿੱਚ ਅਤੇ ਹੋ ਸਕਦਾ ਹੈ ਕਿ ਉਹਨਾਂ ਨੂੰ shiromani Akali Dal ਦਾ ਪ੍ਰਧਾਨ ਵੀ ਬਣਾਇਆ ਜਾਵੇ। ਇਹ ਵੀ ਜਿਹੜੇ ਸਿਆਸੀ ਮਾਹਿਰ ਨੇ, ਇਹ ਵੀ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਫਿਰ ਮਨਪ੍ਰੀਤ ਇਆਲੀ ਦਾ ਪੱਤਾ ਕੱਟਿਆ ਜਾਵੇਗਾ, ਕਿਉਂਕਿ ਮਨਪ੍ਰੀਤ ਇਆਲੀ ਦੇ ਖੇਮੇ ਚੋਂ ਮੰਗ ਉੱਠ ਰਹੀ ਹੈ। ਬਾਗੀ ਧੜੇ ਵਾਲੇ ਵੀ ਕਹਿੰਦੇ ਨੇ ਕਿ ਜੇਕਰ ਉਸ ਨੂੰ ਪ੍ਰਧਾਨ ਬਣਾਉਂਦੇ ਹੋ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਸਾਡਾ ਫਿਰ ਰਾਬਤਾ ਕਾਇਮ ਹੋ ਜਾਵੇਗਾ, ਫਿਰ ਅਸੀਂ ਕੰਪਰੋਮਾਈਜ਼ ਕਰ ਲਵਾਂਗੇ। ਹੁਣ ਦੇਖਣਾ ਹੋਵੇਗਾ ਕਿ Manpreet Badal ਕਦੋਂ shiromani Akali Dal ਦੇ ਵਿੱਚ ਸ਼ਾਮਲ ਹੁੰਦੇ ਨੇ ਰਸਮੀ ਤਰੀਕੇ ਦੇ ਨਾਲ ਅਤੇ ਲੜਨਗੇ ਚੋਣ ਗਿੱਦੜਬਾਹਾ ਤੋਂ shiromani Akali Dal ਵੱਲੋਂ। ਧੰਨਵਾਦ।